ਗੁੱਡ ਮਾਰਨਿੰਗ ਬੱਚਿਓ। ਸੋ ਬੇਟੇ, ਅੱਜ ਆਪਾਂ ਕਰਾਂਗੇ ਲੈਵਲ ਦੋ ਵਰਕਸ਼ੀਟ ਨੰਬਰ ਚਾਰ, ਜਿਹੜੀ ਕਿ ਵਰਕਸ਼ੀਟ ਦਾ ਨਾਮ ਕੀ ਹੈ? ਭਿੰਨਾਂ, ਫ੍ਰੈਕਸ਼ਨਸ।
ਭਿੰਨਾਂ।
ਓਕੇ, ਸੋ ਸਾਰਿਆਂ ਨੇ ਨਾਲ ਨਾਲ ਮੇਰੇ ਵਰਕਸ਼ੀਟ ਸੋਲਵ ਕਰਨੀ ਹੈ। ਕਰੀਏ ਸਟਾਰਟ? ਆਲਰੇਡੀ ਮੈਂ ਤੁਹਾਨੂੰ ਦੱਸਿਆ ਹੋਇਆ ਹੈ ਕਿ ਜਿਹੜਾ ਭਿੰਨ ਦੇ ਉੱਪਰ ਵਾਲਾ ਹੁੰਦਾ ਹੈ, ਉਹ ਉੱਪਰ ਅੰਸ਼ ਹੁੰਦਾ ਹੈ, ਨੀਚੇ ਵਾਲਾ ਉਹਦੇ ਹਰ ਹੁੰਦਾ ਹੈ। ਇਹੀ ਦੱਸਿਆ ਨਾ? ਸੋ ਹੇਠ ਲਿਖੀਆਂ ਭਿੰਨਾਂ ਦਾ ਅੰਸ਼ ਅਤੇ ਹਰ ਲਿਖੋ।
Yes ma'am.
ਹੁਣ ਸਭ ਤੋਂ ਪਹਿਲਾਂ ਇਹ ਕੀ ਹੋਏਗਾ ਇਹਦਾ?
ਹਾਂ।
ਅੰਸ਼। ਤੇ ਇਹ ਕੀ ਹੋਏਗਾ ਇਹਦਾ? ਹਰ। ਹੁਣ ਇਹਦੇ 'ਚ ਕੀ ਕਰਾਂਗੇ? ਦੋ ਸਹੀ ਇੱਕ ਬਟਾ ਚਾਰ, ਇਹ ਮਿਸ਼ਰਿਤ ਭਿੰਨ ਹੈਗੀ ਹੈ। ਇਹ ਮਿਸ਼ਰਿਤ ਭਿੰਨ ਹੈਗੀ ਹੈ। ਪਹਿਲਾਂ ਇਹਨੂੰ ਆਪਾਂ ਅਣਉਚਿਤ ਭਿੰਨ ਬਣਾਵਾਂਗੇ। ਆਹ ਭਿੰਨ ਉਚਿਤ ਹੈਗੀ ਹੈ, ਜਿਹਦਾ ਅੰਸ਼ ਛੋਟਾ ਤੇ ਹਰ ਵੱਡਾ ਹੁੰਦਾ ਹੈ, ਉਹ ਭਿੰਨ ਕਿਹੜੀ ਹੁੰਦੀ ਹੈ? ਉਚਿਤ ਭਿੰਨ ਹੁੰਦੀ ਹੈ। ਉੱਪਰ ਵਾਲਾ ਜਿਹੜਾ ਅੰਸ਼ ਹੁੰਦਾ, ਨੀਚੇ ਵਾਲਾ ਹਰ ਹੁੰਦਾ ਹੈ। ਇਹਦਾ ਇਹਨੂੰ ਕਿੱਦਾਂ ਹੱਲ ਕਰਨਾ ਹੈ? ਪਹਿਲਾਂ ਇਹਨੂੰ ਇਹਦੇ ਨਾਲ ਗੁਣਾ ਤੇ ਫਿਰ ਜੋ ਆਨਸਰ ਆਂਦਾ ਉਹ ਜਮਾ। ਜਿਵੇਂ ਹੈਗਾ ਦੋ ਸਹੀ ਇੱਕ ਬਟਾ ਚਾਰ, ਚਾਰ ਦੂਣੀ ਕਿੰਨਾ ਹੁੰਦਾ ਹੈ?
ਅੱਠ।
ਚਾਰ ਦੂਣੀ ਤੇ ਅੱਠ ਜਮਾ ਇੱਕ ਕਿੰਨਾ ਹੁੰਦਾ ਹੈ?
ਅੱਠ।
ਨੌ। ਨੌ ਬਟਾ ਚਾਰ ਹੈ। ਇਹ ਭਿੰਨ ਕੀ ਬਣੀ? ਨੌ ਬਟਾ ਚਾਰ। ਤੇ ਹੁਣ ਇਹਦਾ ਅੰਸ਼ ਕਿਹੜਾ ਵਾ?
ਮੈਮ, ਉੱਪਰ।
ਨੌ। ਤੇ ਇਹਦਾ ਹਰ ਕਿਹੜਾ ਵਾ? ਚਾਰ। ਇਹਦਾ ਅੰਸ਼ ਆ ਵਾ ਤੇ ਹਰ ਆ। ਦੇਖੋ, ਹੇਠ ਲਿਖਿਆ ਲਈ ਭਿੰਨ ਲਿਖੋ। ਇੱਕ ਚੌਥਾਈ, ਇੱਕ ਚੌਥਾਈ ਨੂੰ ਕਿੱਦਾਂ ਲਿਖਦੇ ਹੁੰਦੇ ਆ? ਇੱਕ ਚੌਥਾਈ ਨੂੰ ਕਿੱਦਾਂ ਲਿਖਾਂਗੇ ਮੈਥ ਵਿੱਚ ਬੇਟਾ? ਇੱਕ ਬਟਾ ਚਾਰ। ਇੱਕ ਚੌਥਾਈ ਹੁੰਦਾ ਇੱਕ ਬਟਾ ਚਾਰ। ਇਹਦਾ ਅੰਸ਼ ਹੈਗਾ ਇੱਕ ਤੇ ਹਰ ਕਿੰਨਾ ਹੈਗਾ? ਚਾਰ। ਅੱਧੇ ਨੂੰ ਕਿੱਦਾਂ ਲਿਖਾਂਗੇ? ਇੱਕ ਬਟਾ ਦੋ। ਇਹਦਾ ਅੰਸ਼ ਹੈਗਾ ਇੱਕ ਤੇ ਹਰ ਕਿੰਨਾ ਹੈਗਾ? ਦੋ। ਤਿੰਨ ਚੌਥਾਈ ਨੂੰ ਕਿੱਦਾਂ ਲਿਖਾਂਗੇ? ਤਿੰਨ ਬਟਾ ਚਾਰ। ਇਹਦਾ ਅੰਸ਼ ਕਿੰਨਾ ਹੈ? ਤਿੰਨ ਤੇ ਹਰ ਕਿੰਨਾ ਹੈ? ਚਾਰ। ਪਤਾ ਲੱਗ ਗਿਆ? ਹੁਣ ਇੱਕ ਤੀਸਰਾ ਸਵਾਲ ਕਰਦੇ ਹਾਂ। ਇੱਕ ਬੈਗ ਵਿੱਚ ਛੇ ਲਾਲ ਗੇਂਦਾਂ। ਦੇਖੋ, ਜੋ ਜੋ ਸਾਨੂੰ ਮਿਲਦਾ ਉਹਨੂੰ ਆਪਾਂ ਅੰਡਰਲਾਈਨ ਕਰ ਦਿੰਦੇ ਆ ਮੈਥ ਦਾ। ਤੇ ਸੱਤ ਨੀਲੀਆਂ ਗੇਂਦਾਂ ਹਨ। ਗੇਂਦਾਂ ਦੀ ਕਿਹੜੀ ਭਿੰਨ ਲਾਲ ਤੇ ਕਿਹੜੀ ਭਿੰਨ ਨੀਲੀ ਹੈ? ਪਹਿਲਾਂ ਮੈਨੂੰ ਇਹ ਦੱਸੋ ਕਿ ਕੁੱਲ ਗੇਂਦਾਂ ਕਿੰਨੀਆਂ ਨੇ? ਟੋਟਲ ਗੇਂਦਾਂ ਕਿੰਨੀਆਂ ਨੇ ਬੇਟਾ?
ਮੈਂ ਤੇਰਾਂ।
ਤੇਰਾਂ। ਤੇ ਜੇ ਮੈਂ ਲਾਲ ਦੀ ਭਿੰਨ ਕੱਢਾਂਗੀ, ਠੀਕ ਹੈ, ਲਾਲ ਦੀ ਜਿਹੜੀ ਭਿੰਨ ਕੱਢਾਂਗੀ ਉਹ ਕਿੰਨੀ ਆਏਗੀ? ਕਿੰਨੀਆਂ ਲਾਲ ਨੇ?
ਛੇ।
ਛੇ। ਤੇ ਕੁੱਲ ਕਿੰਨੀਆਂ ਨੇ? ਤੇਰਾਂ। ਤੇਰਾਂ ਹਿੱਸਿਆਂ ਚੋਂ ਛੇ ਹਿੱਸੇ ਲਾਲ ਦੇ ਹੋ ਗਏ। ਤੇ ਐਦਾਂ ਹੀ ਤੁਸੀਂ ਮੈਨੂੰ ਸਾਰੇ ਬੱਚਿਆਂ ਨੇ ਨੀਲੇ ਦੇ ਕੱਢ ਕੇ ਦਿਖਾਓ। ਨੀਲੇ ਦਾ ਕੀ ਆਏਗਾ?
ਸੱਤ ਬਟਾ
ਸੱਤ। ਸੱਤ ਨੀਲੀਆਂ ਨੇ ਤੇ ਕਿੰਨੀਆਂ ਵਿੱਚੋਂ? ਤੇਰਾਂ ਵਿੱਚੋਂ। ਇਹ ਕੀ ਆ ਗਿਆ? ਸੱਤ ਬਟਾ ਤੇਰਾਂ।
ਤੇਰਾਂ।
ਠੀਕ ਹੈ ਬੇਟੇ, ਓਕੇ। ਇਹਨਾਂ ਸਮਝ ਕਿਸੇ ਨੂੰ ਕੋਈ ਪ੍ਰੋਬਲਮ ਤੇ ਨਹੀਂ? ਓਕੇ, ਨੈਕਸਟ, ਕੁਇਕਲੀ ਆਨਸਰ ਦੇਈ ਜਾਓ। ਅੱਜ ਤੁਹਾਨੂੰ ਕੀ ਹੋਇਆ? ਗਰਮੀ ਜ਼ਿਆਦਾ ਹੋ ਗਈ ਹੈ? ਚਲੋ ਜੀ, ਨੈਕਸਟ ਦੇਖੋ। ਹੇਠਾਂ ਲਿਖੀਆਂ ਭਿੰਨ ਮਿਸ਼ਰਤ ਭਿੰਨਾਂ ਦੇ ਰੂਪ ਚ ਲਿਖੋ। ਜਿਹੜਾ ਮੈਂ ਤੁਹਾਨੂੰ ਮਿਸ਼ਰਤ ਭਿੰਨ ਲਿਖਾਈ ਸੀ, ਉਹਦੇ ਰੂਪ ਚ ਲਿਖਣਾ ਹੈ। ਚਾਰ ਬਟਾ ਤਿੰਨ। ਦੇਖੋ, ਚਾਰ ਬਟਾ ਤਿੰਨ ਵਿੱਚ ਉੱਪਰ ਵਾਲਾ ਵੱਡਾ, ਨੀਚੇ ਵਾਲਾ ਛੋਟਾ ਨਾ, ਇਹੋ ਜਿਹੀ ਭਿੰਨ ਕਿਹੜੀ ਹੁੰਦੀ ਹੈ? ਅਣਉਚਿਤ ਭਿੰਨ। ਕਿਹੜੀ ਹੁੰਦੀ ਹੈ? ਅਣਉਚਿਤ। ਹੁਣ ਇਹਨੂੰ ਮੈਂ ਮਿਸ਼ਰਤ ਭਿੰਨ ਦੇ ਫਾਰਮ 'ਚ ਲਿਖਣਾ। ਚਾਰ ਨੂੰ ਮੈਂ ਅੰਦਰ ਰੱਖ ਕੇ ਤਿੰਨ ਨਾਲ ਭਾਗ ਕਰਾਂਗੀ ਤੇ ਬੇਟਾ ਕੀ ਆਏਗਾ? ਪਹਿਲਾਂ ਕਿਹਦੇ ਤੇ ਜਾਏਗਾ ਇਹ?
ਤਿੰਨ।
ਤਿੰਨ ਇੱਕ ਤੇ ਤਿੰਨ, ਤੇ ਇਹ ਚੋਂ ਕੱਟ ਕੇ ਆਨਸਰ ਕਿੰਨਾ ਆ ਗਿਆ? ਇੱਕ। ਤੇ ਇਹਨੂੰ ਲਿਖੀਦਾ ਕਿੱਦਾਂ ਹੈ? ਇਹਨੂੰ ਮੈਂ ਲਿਖਦਾ ਕਿੱਦਾਂ? ਇੱਕ ਪੂਰਾ ਆਨਸਰ, ਪੂਰਨ ਦਾ ਭਾਗ ਪੂਰਾ ਇੱਕ, ਤੇ ਆਹ ਬਾਕੀ ਜਿਹੜਾ ਬਚਿਆ ਉਹ ਇੱਥੇ। ਇੱਧਰੋਂ ਇੱਧਰੋਂ ਚੱਕਰ ਸ਼ੁਰੂ ਕਰੀਦਾ, ਕਲੌਕਵਾਈਜ਼, ਘੜੀ ਦੀ ਦਿਸ਼ਾ ਦੇ ਵਾਈਜ਼ ਚੱਕਰ ਸ਼ੁਰੂ ਕਰੀਦਾ, ਇੱਥੋਂ ਸ਼ੁਰੂ ਕਰੀਦਾ। ਇੱਕ ਸਹੀ ਇੱਕ ਬਟਾ ਤਿੰਨ, ਇਹਦਾ ਆਨਸਰ ਆ ਗਿਆ ਇੱਕ ਸਹੀ ਇੱਕ ਬਟਾ ਤਿੰਨ। ਹੁਣ ਮੈਂ ਸੱਤ ਬਟਾ ਦੋ ਨੂੰ ਕਰਨਾ। ਸੱਤ ਬਟਾ ਦੋ ਨੂੰ ਕਰਾਂਗੇ ਜਦੋਂ, ਤੇ ਉਦੋਂ ਕਿੱਦਾਂ ਕਰਾਂਗੇ? ਸੱਤ ਬਟਾ ਦੋ ਨੂੰ ਸੱਤ ਨੂੰ ਅੰਦਰ ਰੱਖਾਂਗੇ ਤੇ ਦੋ ਨਾਲ ਅਸੀਂ ਭਾਗ ਕਰਾਂਗੇ। ਦੇਖੋ, ਸੱਤ ਨੂੰ ਮੈਂ ਰੱਖਿਆ ਅੰਦਰ, ਦੋ ਨਾਲ ਭਾਗ ਕਿੱਥੇ ਜਾਊਗਾ ਪਹਿਲਾਂ?
ਛੇ।
ਛੇ ਆਊਗਾ ਤੇ ਥੱਲੇ ਛੇ ਤੇ ਨਹੀਂ ਜਾਊਗਾ, ਛੇ ਕਹੀਦਾ ਤੇ ਨੀਚੇ ਆਊਗਾ, ਤਿੰਨ ਤੇ ਜਾਊਗਾ। ਇੱਥੋਂ ਕਿੰਨਾ ਬਚਿਆ? ਇੱਕ। ਇਹਨੂੰ ਮੈਂ ਲਿਖਾਂਗੀ ਕਿੱਦਾਂ ਬੇਟਾ? ਪੂਰਨ ਇਦਾਂ ਚੱਲਣਾ, ਇਦਾਂ ਇੱਥੋਂ ਚੱਲਣਾ ਹੁੰਦਾ ਨਾ, ਇੱਥੋਂ ਚੱਲਣਾ ਇਦਾਂ, ਤਿੰਨ ਸਹੀ, ਉਸ ਤੋਂ ਬਾਅਦ ਇੱਕ ਬਟਾ ਦੋ, ਇੱਕ ਬਟਾ ਦੋ, ਠੀਕ ਹੈ। ਅਗਲੇ ਚ ਸਾਰਿਆਂ ਨੇ ਉੱਚੀ ਆਵਾਜ਼ 'ਚ ਬੋਲਣਾ ਹੈ ਕਿ ਕੀ ਲਿਖਣਾ। ਅੱਠ ਅੰਦਰ ਲਿਖ ਰੱਖਿਆ ਤੇ ਪੰਜ ਨਾਲ ਭਾਗ ਕੀਤਾ। ਹਾਂਜੀ, ਕਿੱਥੇ ਜਾਊਗਾ? ਪੰਜ ਇੱਕ ਤੇ ਪੰਜ, ਤੇ ਕਿੰਨਾ ਬਚਿਆ ਇੱਥੇ? ਤਿੰਨ। ਇਹਨੂੰ ਮੈਂ ਕਿੱਦਾਂ ਲਿਖਾਂਗੀ?
ਮੈਮ ਥੱਲੇ ਇੱਕ ਤਿੰਨ ਤੇ ਪੰਜ।
ਇੱਕ ਸਹੀ ਤਿੰਨ ਬਟਾ, ਇਹਨੂੰ ਕਰਕੇ ਦੇਖ ਲਓ, ਪੰਜ ਪੰਜ ਇੱਕ ਪੰਜ ਤੇ ਪੰਜ ਤੇ ਤਿੰਨ ਅੱਠ ਤੇ ਅੱਠ ਬਟਾ ਪੰਜ ਬਣ ਜੂ, ਠੀਕ ਹੈ। ਅੱਗੇ ਉਲਟਾ ਆ ਗਿਆ, ਅਣਉਚਿਤ ਭਿੰਨ ਦੇ ਰੂਪ ਚ ਲਿਖੋ। ਹੁਣ ਦੇਖੋ, ਆਹ ਬੋਲੋ, ਦੋ ਦੀਆਂ ਛੇ, ਛੇ ਜਮਾ ਇੱਕ ਇਹ ਆ ਗਿਆ ਸੱਤ ਬਟਾ ਤਿੰਨ।
ਸੱਤ।
ਅੱਗੇ ਤਿੰਨ ਸਹੀ ਤਿੰਨ ਬਟਾ ਚਾਰ ਆ, ਚਾਰ ਤੀਆਂ ਚਾਰ ਤੀਆਂ ਬਾਰਾਂ, ਬਾਰਾਂ ਤੇ ਤਿੰਨ ਕਿੰਨੇ ਹੋ ਗਏ ਬੇਟੇ?
ਸੋਲਾਂ।
ਬਾਰਾਂ ਤੇ ਤਿੰਨ ਕਿੰਨੇ ਹੋ ਗਏ? ਪੰਦਰਾਂ। ਆਨਸਰ ਆ ਗਿਆ ਪੰਦਰਾਂ ਬਟਾ ਚਾਰ। ਹੁਣ ਇਹਦਾ ਲਿਖੋ, ਸੱਤੂ ਪੰਜਾ ਪੈਂਤੀ, ਪੈਂਤੀ ਤੇ ਦੋ ਕਿੰਨੇ ਹੁੰਦੇ ਆ?
ਪੈਂਤੀ।
ਸੈਂਤੀ। ਇਹ ਆ ਗਿਆ ਸੈਂਤੀ ਬਟਾ ਸੱਤ। ਜਦੋਂ ਆਪਾਂ ਆਹ ਵਾਲਾ ਰੂਪ ਕਰਨਾ ਵਾ, ਉਦੋਂ ਮਿਸ਼ਰਤ ਚ ਲਿਆਉਣਾ, ਐਦਾਂ ਲਿਖਣਾ, ਪੂਰਾ ਆ ਲਿਖ ਕੇ ਤੇ ਆ ਬਾਕੀ ਇਹਦੇ ਬਟੇ ਚ, ਪੂਰਾ ਆ ਲਿਖ ਕੇ ਆ ਬਾਕੀ ਇਹਦੇ ਬਟੇ ਚ। ਤੇ ਜੇ ਆਪਾਂ ਮਿਸ਼ਰਤ ਭਿੰਨ ਨੂੰ ਅਣਉਚਿਤ ਭਿੰਨ ਵਿੱਚ ਹੱਲ ਕਰਨਾ ਵਾ, ਤੇ ਫਿਰ ਕੀ ਕਰਨਾ? ਇਹਨਾਂ ਦੋਵਾਂ ਨੂੰ ਗੁਣਾ, ਜੋ ਆਨਸਰ ਆਂਦਾ ਉਹਦੇ ਚ ਜਮਾ। ਇਹਨਾਂ ਦੋਵਾਂ ਨੂੰ ਗੁਣਾ, ਜੋ ਆਨਸਰ ਆਂਦਾ ਉਹਦੇ ਚ ਜਮਾ। ਕਰ ਲੋਗੇ ਨਾ? ਇਹਨਾਂ ਦੋਵਾਂ ਨੂੰ ਗੁਣਾ, ਜੋ ਆਨਸਰ ਆਂਦਾ ਉਹਦੇ ਚ ਜਮਾ। ਚਲੋ ਹੁਣ ਅੱਗੇ ਕਰਦੇ ਆਂ। ਭਿੰਨ ਦਾ ਮਤਲਬ ਬੇਟਾ ਇਹ ਹੁੰਦਾ ਵਾ ਕਿ ਆਪਾਂ ਅੰਸ਼ ਤੇ ਹਰ ਵਿੱਚ ਜਿਹੜੇ ਹੈਗੇ ਆ, ਇਹ ਨਹੀਂ ਕਿ ਇੱਕ ਪਾਸੇ ਅਸੀਂ ਪੌਦਿਆਂ ਦੀ ਗਿਣਤੀ ਰੱਖਤੀ ਆ ਤੇ ਇੱਕ ਪਾਸੇ ਅਸੀਂ ਲੀਟਰਾਂ 'ਚ ਦੁੱਧ ਰੱਖਤਾ ਵਾ ਤੇ ਉਹਦੀ ਭਿੰਨ ਕੱਢਣ ਲੱਗੇ, ਇਦਾਂ ਨਹੀਂ ਹੁੰਦਾ। ਭਿੰਨ ਵਿੱਚ ਜੋ ਅੰਸ਼ ਦੀ ਇਕਾਈ ਹੈ, ਉਹੀ ਹਰ ਦੀ ਇਕਾਈ ਹੋਣੀ ਚਾਹੀਦੀ ਹੈ। ਹੁਣ ਦੇਖੋ, ਲਿਖਿਆ ਹੇਠ ਲਿਖਿਆ ਨੂੰ ਭਿੰਨ ਦੇ ਰੂਪ 'ਚ ਲਿਖੋ। ਪੰਤਾਲੀ ਸੈਂਟੀਮੀਟਰ ਨੂੰ ਇੱਕ ਮੀਟਰ ਦਾ ਕਿਹੜਾ ਰੂਪ ਹੁੰਦਾ? ਜੇ ਮੈਂ ਧਿਆਨ ਨਾਲ ਦੇਖੋ ਬੇਟਾ, ਉੱਪਰ ਲਿਖਾਂਗੀ ਪੰਤਾਲੀ ਸੈਂਟੀਮੀਟਰ, ਇੰਗਲਿਸ਼ 'ਚ ਲਿਖਦੀ ਹਾਂ ਸੈਂਟੀਮੀਟਰ, ਤੇ ਥੱਲੇ ਲਿਖਦੀ ਹਾਂ ਇੱਕ ਮੀਟਰ। ਜਾਂ ਤਾਂ ਉੱਪਰ ਵਾਲੇ ਨੂੰ ਮੀਟਰ 'ਚ ਕਰ ਲਓ ਜਾਂ ਨੀਚੇ ਵਾਲੇ ਨੂੰ ਸੈਂਟੀਮੀਟਰਾਂ 'ਚ ਕਰ ਲਓ, ਫੇਰ ਭਿੰਨ ਮੰਨੀ ਜਾਏਗੀ, ਐਦਾਂ ਭਿੰਨ ਨਹੀਂ ਮੰਨੀ ਜਾਏਗੀ। Is it clear? ਉਹਨੇ ਕੀ ਕਿਹਾ? ਭਿੰਨ ਦੇ ਰੂਪ 'ਚ ਲਿਖੋ। ਪੰਤਾਲੀ ਸਮ ਨੂੰ, ਸਮ ਮੇਰੇ ਸੈਂਟੀਮੀਟਰ ਨੂੰ ਇੱਕ ਮੀਟਰ ਦਾ ਕਿਹੜਾ ਰੂਪ ਹੈ, ਕਿਹੜਾ ਭਿੰਨ ਰੂਪ ਹੈ? ਦੇਖੋ, ਪੰਤਾਲੀ ਸੈਂਟੀਮੀਟਰ ਮੈਂ ਉੱਤੇ ਰੱਖਿਆ, ਇੱਕ ਮੀਟਰ ਮੈਂ ਥੱਲੇ, ਪਰ ਮੈਂ ਚਾਹਨੀ ਆ ਕਿ ਜੇ ਉੱਪਰ ਸੈਂਟੀਮੀਟਰ ਹੈ ਤੇ ਥੱਲੇ ਵੀ ਸੈਂਟੀਮੀਟਰ ਹੋਵੇ। ਇੱਕ ਮੀਟਰ ਕਿੰਨੇ ਸੈਂਟੀਮੀਟਰ ਹੁੰਦਾ? ਸੌ, ਸੌ ਸੈਂਟੀਮੀਟਰ। ਸੈਂਟੀਮੀਟਰ ਨਾਲ ਸੈਂਟੀਮੀਟਰ ਕੱਟਿਆ ਗਿਆ। ਹੁਣ ਪੰਤਾਲੀ ਬਟਾ ਸੌ, ਸਿੱਧਾ ਪੰਜ ਦੇ ਪਹਾੜੇ ਤੇ ਦੱਸੋ ਮੈਨੂੰ ਪੰਤਾਲੀ ਕਿੱਥੇ ਹੁੰਦਾ?
ਨੌ ਤੇ ਕੱਟ ਕੇ ਆ ਗਿਆ ਨੌ।
ਪੰਜ। ਨੌ।
ਪੰਜ ਦੇ ਪਹਾੜੇ ਤੇ ਸੌ ਕਿੱਥੇ ਹੁੰਦਾ?
ਵੀਹ ਤੇ।
ਵੀਹ ਤੇ। ਇਸ ਤੋਂ ਬਾਅਦ ਹੋਰ ਨਹੀਂ ਨਾ ਕੱਟੇ ਜਾ ਸਕਦੇ। ਨੌ ਬਟਾ ਵੀਹ ਇਹਦਾ ਆਨਸਰ। ਠੀਕ ਹੈ, ਨੌ ਬਟਾ ਵੀਹ ਇਹਦਾ ਆਨਸਰ।
ਆਨਸਰ।
ਪੰਤਾਲੀ ਬਟਾ ਸੌ ਵੀ ਲਿਖ ਸਕਦੇ ਸੀ, ਪਰ ਆਪਾਂ ਇਹਨੂੰ ਕੱਟ ਦਿੱਤਾ। ਅੱਗੇ ਧਿਆਨ ਨਾਲ ਆਪੇ ਦੱਸੋ ਮੈਨੂੰ, ਚਾਲੀ ਸੈਕਿੰਡ ਤੇ ਇੱਕ ਮਿੰਟ। ਚਾਲੀ ਸੈਕਿੰਡ ਮੈਂ ਉੱਤੇ ਰੱਖਣੇ ਨੇ,
ਇੱਕ ਮਿੰਟ ਥੱਲੇ।
ਇੱਕ ਮਿੰਟ ਥੱਲੇ। ਇੱਕ ਮਿੰਟ ਦੇ ਵਿੱਚ ਕਿੰਨੇ ਸੈਕਿੰਡ ਹੁੰਦੇ ਨੇ?
ਸੱਠ।
ਫਿਰ ਆ ਵੀ ਆ ਗਿਆ ਚਾਲੀ ਸੈਕਿੰਡ
ਚਾਲੀ ਸੈਕਿੰਡ।
ਤੇ ਥੱਲੇ ਆ ਗਿਆ ਸੱਠ ਸੈਕਿੰਡ।
ਸੱਠ ਸੈਕਿੰਡ।
ਸੈਕਿੰਡ ਨਾਲ ਸੈਕਿੰਡ ਕੱਟੇ ਗਏ।
ਹਾਂਜੀ ਮੈਮ।
ਕਿੰਨਾ ਆ ਗਿਆ? ਚਾਲੀ ਬਟਾ ਸੱਠ।
ਹਾਂਜੀ ਮੈਮ।
ਦਸ ਦੇ ਪਹਾੜੇ ਤੇ ਕੱਟੋ ਇਹਨੂੰ, ਉੱਪਰ ਚਾਰ ਤੇ ਥੱਲੇ ਦਸ, ਛੇ ਸੱਠ।
ਹਾਂਜੀ।
ਫਿਰ ਦੁਬਾਰਾ ਚਾਰ ਬਟਾ ਛੇ ਆ ਗਿਆ, ਫਿਰ ਦੋ ਦੇ ਪਹਾੜੇ ਤੇ ਕੱਟੇ ਜਾ ਰਹੇ ਆ।
ਹਾਂਜੀ ਮੈਮ।
ਫਿਰ ਆ ਦੋ ਦੋ ਤੇ ਦੋ ਤਿੰਨ ਤੇ ਆਨਸਰ ਕਿੰਨਾ ਆ ਗਿਆ? ਦੋ ਬਟਾ ਤਿੰਨ।
ਤਿੰਨ।
ਤੇ ਜੇ ਕੋਈ ਬੱਚਾ ਚਾਹੁੰਦਾ ਹੈ ਕਿ ਚਾਲੀ ਬਟਾ ਸੱਠ ਨੂੰ ਮੈਂ ਸਿੱਧਾ ਹੀ ਕੱਟਾਂ, ਤੇ ਸਿੱਧਾ ਵੀਹ ਦੇ ਪਹਾੜੇ ਤੇ ਕੱਟ ਦੋ। ਵੀਹ ਦੋ ਤੇ ਜਾਊਗਾ ਚਾਲੀ, ਵੀਹ ਤਿੰਨ ਤੇ ਜਾਊਗਾ ਸੱਠ। ਆਨਸਰ ਕਿੰਨਾ ਆ ਗਿਆ? ਦੋ ਬਟਾ ਤਿੰਨ। ਆ ਕਿਹੜੀ ਭਿੰਨ ਹੈਗੀ ਹੈ?
ਦੋ।
ਇਹ ਉਚਿਤ ਹੈ ਕਿ ਅਨੁਚਿਤ ਹੈ?
ਉਚਿਤ।
ਵੈਰੀ ਗੁੱਡ, ਉਚਿਤ ਭਿੰਨ ਹੈਗੀ ਹੈ ਇਹ। ਉਚਿਤ ਭਿੰਨ ਉਹ ਹੁੰਦੀ ਹੈ ਜਿਹਦਾ ਉੱਪਰ ਵਾਲਾ ਅੰਸ਼, ਜਿਹੜਾ ਅੰਸ਼ ਹੈ ਉਹ ਛੋਟਾ ਤੇ ਹਰ ਵੱਡਾ।
ਵੱਡਾ।
ਮੈਂ ਸਹੀ ਤਰ੍ਹਾਂ ਪੜ੍ਹ ਜਿਹੜੀ ਮੈਂ ਉੱਪਰ ਫਾਈਂਡ ਕੀਤੀ ਸੀ ਨੌ ਬਟਾ ਵੀਹ, ਆ ਵੀ ਉਚਿਤ ਭਿੰਨ ਹੈ, ਉੱਪਰ ਵਾਲਾ ਛੋਟਾ, ਨੀਚੇ ਵਾਲਾ ਵੱਡਾ। ਹੁਣ ਅਗਲਾ ਪਾਰਟ ਰਹਿ ਗਿਆ ਤਿੰਨ ਦਿਨ ਇੱਕ ਹਫ਼ਤੇ ਦਾ ਕਿਹੜਾ ਰੂਪ ਹੈ? Very easy. ਉੱਪਰ ਮੈਂ ਰੱਖਾਂਗੀ ਤਿੰਨ ਦਿਨ, ਥੱਲੇ ਰੱਖਾਂਗੀ ਇੱਕ ਹਫ਼ਤਾ, ਤੇ ਇੱਕ ਹਫ਼ਤੇ 'ਚ ਕਿੰਨੇ ਦਿਨ ਹੁੰਦੇ ਆ?
ਸੱਤ।
ਤਿੰਨ ਦਿਨ ਬਟਾ ਸੱਤ ਦਿਨ।
ਹਾਂਜੀ ਮੈਮ।
ਦਿਨ ਨਾਲ ਦਿਨ ਕੱਟੇ ਗਏ ਤੇ ਤਿੰਨ ਤੇ ਸੱਤ ਕਿਸੇ ਪਹਾੜੇ 'ਚ ਕੱਟੇ ਜਾਂਦੇ ਇਕੱਠੇ?
ਹਾਂਜੀ ਮੈਮ।
ਤਿੰਨ ਤੇ ਸੱਤ ਕਿਸੇ ਪਹਾੜੇ 'ਚ ਇਕੱਠੇ ਕੱਟੇ ਜਾਂਦੇ ਆ? ਤੇ ਆਨਸਰ ਇਹਦਾ ਇਹੀ ਰਹੇਗਾ, ਤਿੰਨ ਬਟਾ ਸੱਤ ਦਾ ਤਿੰਨ ਬਟਾ ਸੱਤ।
ਨੌ। ਸੱਤ।
ਓਕੇ, ਕਲੀਅਰ ਹੈ?
ਹਾਂਜੀ। ਹਾਂਜੀ।
ਅੱਠਵਾਂ ਸਵਾਲ ਦੇਖੋ, ਹਾਂ ਸੱਤਵਾਂ ਦੇਖੋ ਪਹਿਲਾਂ, ਸੱਤਵਾਂ ਕਰਨਾ ਅਜੇ। ਤੁਲ ਭਿੰਨਾਂ, ਹੇਠ ਲਿਖਿਆ ਭਿੰਨਾਂ ਦੇ ਦੋ ਦੋ ਤੁਲ ਭਿੰਨਾਂ। ਤੁਲ ਹੁੰਦਾ ਸਮਾਨ, ਇਹਦੇ ਵਰਗੀਆਂ ਹੀ। ਜਿਵੇਂ ਪਿਛਲੇ ਸਵਾਲ 'ਚ ਚਾਲੀ ਬਟਾ ਸੱਠ ਕਿਹਾ ਸੀ ਤੁਹਾਨੂੰ, ਫਿਰ ਬਾਅਦ 'ਚੋਂ ਚਾਰ ਬਟਾ ਛੇ ਹੋ ਗਿਆ, ਫਿਰ ਕੱਟ ਕੇ ਦੋ ਬਟਾ ਤਿੰਨ ਹੋ ਗਿਆ। ਇਹ ਸਾਰੀਆਂ ਤੁਲ ਭਿੰਨਾਂ ਕੱਟ ਕੱਟ ਕੇ ਆਪਾਂ ਨੂੰ ਅੱਗੇ ਲਿਆਈ ਜਾ ਰਹੇ। ਹੁਣ ਸੱਤ ਬਟਾ ਨੌ ਦੀਆਂ ਮੈਂ ਦੋ ਤੁਲ ਭਿੰਨਾਂ ਲਿਖਣੀਆਂ। ਦੇਖੋ ਬੇਟਾ, ਸੱਤ ਬਟਾ ਨੌ ਨੂੰ ਪਹਿਲਾਂ ਉੱਪਰ ਦੋ ਨਾਲ ਗੁਣਾ ਕਰ ਲਓ ਤੇ ਸੱਤ ਬਟਾ ਨੌ ਨੂੰ ਬਾਅਦ ਚੋਂ ਤਿੰਨ ਨਾਲ ਉੱਪਰ ਥੱਲੇ ਗੁਣਾ ਕਰ ਲਓ। ਤੁਲ ਭਿੰਨਾਂ ਆਈ ਜਾਣਗੀਆਂ, ਜਿੰਨੀਆਂ ਪੁੱਛਦਾ ਆਈ ਜਾਣੀਆਂ। ਪਹਿਲਾਂ ਇੱਕ ਇੱਕ ਨਾ ਕਰੋਗੇ ਤੇ ਉਹ ਸੇਮ ਰਹੇਗਾ। ਆ ਸੱਤ ਦੂਣੀ ਕਿੰਨਾ ਆ ਗਿਆ? ਚੌਦਾਂ, ਤੇ ਨੌ ਦੂਣੀ ਕਿੰਨਾ ਆ ਗਿਆ? ਅਠਾਰਾਂ। ਪਹਿਲਾ ਆਨਸਰ ਇਹ ਆ ਗਿਆ ਇਹਦਾ, ਸੱਤ ਤੀਆ ਇੱਕੀ ਤੇ ਨੌ ਤੀਆ ਸਤਾਈ। ਸੋ ਪਹਿਲੇ ਦੇ ਆ ਦੋ ਆਨਸਰ ਆ ਗਏ ਆ, ਚੌਦਾਂ ਬਟਾ ਅਠਾਰਾਂ ਤੇ ਇੱਕੀ ਬਟਾ ਸਤਾਈ।
ਸਤਾਈ।
ਜੇ ਉਹਨਾਂ ਨੇ ਤਿੰਨ ਪੁੱਛੀਆਂ ਹੁੰਦੀਆਂ ਤੇ ਇਹਨੂੰ ਫਿਰ ਚਾਰ ਚਾਰ ਨਾਲ ਵੀ ਕਰ ਲੈਣਾ ਸੀ। ਸੱਤ ਚੌਕਾ ਅਠਾਈ ਤੇ ਨੌ ਚੌਕਾ ਛੱਤੀ। ਜੇ ਇੱਕ ਹੋਰ ਪੁੱਛੀ ਹੁੰਦੀ ਫਿਰ ਇਹਨੂੰ ਪੰਜ ਪੰਜ ਨਾਲ ਕਰ ਲੈਣਾ ਸੀ। ਇਹ ਆ ਜਾਣਾ ਸੀ ਸੱਤ ਪੰਜ ਪੈਂਤੀ, ਪੈਂਤੀ ਬਟਾ ਪੰਤਾਲੀ। ਠੀਕ ਹੈ, ਜਿੰਨੀਆਂ ਮਰਜ਼ੀ ਉਹ ਪੁੱਛੀ ਜਾਵੇ ਆਪਾਂ ਕੱਢੀ ਜਾਣੀ। ਸਮਝ ਲੱਗ ਗਈ ਹੈ? ਹੁਣ ਅਗਲੇ ਦੀਆਂ ਅਗਲੇ ਦੀਆਂ ਮੈਨੂੰ ਆਪੇ ਦੱਸੋਗੇ। ਦੱਸੋ ਮੈਨੂੰ ਅਗਲੇ ਦੀਆਂ।
ਹਾਂਜੀ, ਤਿੰਨ ਬਟਾ ਪੰਜ ਨੂੰ ਦੋ ਨਾਲ।
ਮੈਮ, ਤੇ ਤਿੰਨ ਬਟਾ
ਤਿੰਨ ਬਟਾ ਪੰਜ ਨੂੰ ਦੋ
ਪਹਿਲਾਂ ਤਿੰਨ ਬਟਾ ਪੰਜ ਨੂੰ ਉੱਪਰ ਵੀ ਦੋ ਨਾਲ, ਨੀਚੇ ਵੀ ਦੋ ਨਾਲ, ਕਿੰਨਾ ਆ ਗਿਆ?
ਤਿੰਨ ਬਟਾ
ਛੇ ਬਟਾ ਦਸ। ਫਿਰ ਤਿੰਨ ਬਟਾ ਪੰਜ ਨੂੰ ਕਿਹਦੇ ਨਾਲ ਕਰਨਾ ਹੈ?
ਤਿੰਨ।
ਉੱਪਰ ਵੀ ਤਿੰਨ ਨਾਲ, ਨੀਚੇ ਨੂੰ ਵੀ ਤਿੰਨ ਨਾਲ, ਕਿੰਨਾ ਆ ਗਿਆ? ਨੌਂ ਬਟਾ ਪੰਦਰਾਂ। ਜੇ ਹੋਰ ਪੁੱਛੀ ਹੁੰਦੀ ਤੇ ਜਿਹਦੇ ਨਾਲ ਮਰਜ਼ੀ ਕਰ ਦੋ, ਪੰਜ ਪੰਜ ਨਾਲ ਕਰ ਦਿੰਨੀ ਆ। ਪੰਦਰਾਂ ਬਟਾ ਪੱਚੀ। ਜੇ ਹੋਰ ਪੁੱਛੀ ਹੁੰਦੀ ਤੇ ਆਪਣੀ ਮਰਜ਼ੀ ਨਾਲ ਦਸ ਦਸ ਨਾਲ ਕਰਨ ਲੱਗੀ ਆ। ਤੀਹ ਬਟਾ ਪੰਜਾਹ। ਜਿੱਦਾਂ ਮਰਜ਼ੀ ਤੁੱਲ ਭਿੰਨਾ ਕੱਢ ਸਕਦੇ ਜੇ ਤੁਸੀਂ। ਤੁੱਲ ਭਿੰਨਾ ਮਤਲਬ ਸਮਾਨ ਭਿੰਨਾ, ਠੀਕ ਹੈ ਜੀ। ਅੱਠਵਾਂ ਸਵਾਲ ਕੀ ਹੈ? ਹੇਠ ਦਿੱਤਿਆਂ ਨੂੰ ਸਰਲਤਮ ਰੂਪ ਚ ਕਰੋ। ਸਰਲ ਰੂਪ ਚ ਕਰਨਾ ਆਉਂਦਾ? ਦੇਖੋ, ਕੱਟੋ। ਤਿੰਨ ਤੇ ਨੌਂ ਇਕੱਠੇ ਕਿਹੜੇ ਪਹਾੜੇ ਤੇ ਕੱਟੇ ਜਾਂਦੇ ਆ?
ਤਿੰਨ।
ਤਿੰਨ ਤੇ। ਤਿੰਨ ਦੇ ਪਹਾੜੇ ਤੇ ਤਿੰਨ ਕਿੱਥੇ ਕੱਟਿਆ ਜਾਂਦਾ ਹੈ? ਇੱਕ ਤੇ।
ਇੱਕ ਤੇ।
ਤਿੰਨ ਦੇ ਪਹਾੜੇ ਤੇ ਨੌਂ ਕਿੱਥੇ ਕੱਟਿਆ ਜਾਂਦਾ ਹੈ?
ਤਿੰਨ।
ਤਿੰਨ ਤੇ। ਇਹਦਾ ਫਾਈਨਲ ਆਨਸਰ ਕਿੰਨਾ ਆ ਗਿਆ?
ਤਿੰਨ ਤੇ।
ਇੱਕ ਬਟਾ ਤਿੰਨ।
ਇੱਕ ਬਟਾ ਤਿੰਨ।
ਉਸ ਤੋਂ ਬਾਅਦ ਨਹੀਂ ਨਾ ਇਹ ਕੱਟੇ ਜਾਂਦੇ। ਉਸ ਤੋਂ ਬਾਅਦ ਅੱਗੇ ਆ ਗਿਆ ਨੌਂ ਬਟਾ ਪੰਦਰਾਂ। ਨੌਂ ਤੇ ਪੰਦਰਾਂ ਇਕੱਠੇ ਕਿਹੜੇ ਪਹਾੜੇ 'ਚ ਕੱਟੇ ਜਾਂਦੇ ਆ?
ਮੈਂ ਜੀ ਤਿੰਨ ਤੇ।
ਤਿੰਨ ਤੇ। ਬੋਲੋ, ਤਿੰਨ ਦੇ ਪਹਾੜੇ ਤੇ ਨੌਂ ਕਿੱਥੇ ਕੱਟਿਆ ਜਾਂਦਾ ਹੈ?
ਤਿੰਨ ਤੇ।
ਪੰਦਰਾਂ ਕਿੱਥੇ ਕੱਟਿਆ ਜਾਂਦਾ ਹੈ?
ਪੰਜ ਤੇ।
ਇਸ ਤੋਂ ਬਾਅਦ ਹੋਰ ਕਿਤੇ ਕੱਟੇ ਜਾਂਦੇ ਆ?
ਨੌ।
ਨਹੀਂ, ਦੋਨੋਂ ਅਭਾਜ ਸੰਖਿਆਵਾਂ ਨੇ, ਉਹ ਦੋਨੋਂ ਤਿੰਨ ਬਟਾ ਪੰਜ ਦਾ ਆਨਸਰ ਆ ਗਿਆ। ਅੱਗੇ ਦੇਖੋ, ਚੌਦਾਂ ਤੇ ਇੱਕੀ। ਸਿੱਧਾ ਇੱਕ ਪਹਾੜਾ ਦੱਸੋ ਜਿਹਦੇ ਚੌਦਾਂ ਤੇ ਇੱਕੀ ਇਕੱਠੇ ਕੱਟੇ ਜਾਂਦੇ ਆ।
ਸੱਤ।
ਵੈਰੀ ਗੁੱਡ, ਐਕਸੀਲੈਂਟ। ਸੱਤ ਦੇ ਪਹਾੜੇ ਤੇ ਚੌਦਾਂ ਕਿੱਥੇ ਕੱਟਿਆ ਜਾਂਦਾ ਹੈ?
ਦੋ ਤੇ।
ਇੱਕੀ ਕਿੱਥੇ ਕੱਟਿਆ ਜਾਂਦਾ ਹੈ?
ਤਿੰਨ ਤੇ।
ਸੋ ਇਹਦਾ ਫਾਈਨਲ ਆਨਸਰ ਕਿੰਨਾ ਆ ਗਿਆ?
ਦੋ ਬਟਾ ਤਿੰਨ।
ਸੋ ਇਹ ਕੀ ਹੋ ਗਿਆ ਇਹਦਾ ਸਰਲਤਮ ਰੂਪ। ਠੀਕ ਹੈ ਜੀ।
ਹਾਂਜੀ ਮੈਮ।
ਮਜ਼ਾ ਆ ਰਿਹਾ ਕਲਾਸ ਦਾ?
ਹਾਂਜੀ।
ਸਮਝ ਆ ਰਹੀ ਹੈ ਨਾ?
ਹਾਂਜੀ।
ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਜਿੱਥੇ ਤੁੱਲ ਪੁੱਛਿਆ ਉਹ ਤੁੱਲ ਵਾਲੇ ਕਰੋਗੇ, ਜਿੱਥੇ ਸਰਲਤਮ ਚ ਪੁੱਛਿਆ ਸਰਲ ਵਾਲੇ ਕੱਟੋਗੇ, ਠੀਕ ਹੈ? ਕੋਈ ਰੱਟਾ ਨਹੀਂ ਲਾਉਣਾ ਬਿਲਕੁਲ। ਆਪਾਂ ਕੀ ਕਰਨਾ ਹੈ? ਇਹਨੂੰ ਨੈਚੁਰਲੀ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਉਹਨੇ ਪੁੱਛਿਆ ਕੀ, ਲੌਜੀਕਲੀ ਸਮਝਣਾ ਹੈ। ਜਦੋਂ ਅਸੀਂ ਰੱਟਾ ਲਾਉਂਦੇ ਹਾਂ, ਉਦੋਂ ਆਪਾਂ ਕੁਝ ਸਮੇਂ ਲਈ ਯਾਦ ਕਰਦੇ ਹਾਂ। ਜਦੋਂ ਅਸੀਂ ਅ, ਪੂਰਾ ਪ੍ਰੋਪਰ ਸਮਝ ਕੇ ਕਰਦੇ ਹਾਂ, ਇੱਕ ਦਿਨ ਸਮਝ ਨਹੀਂ ਆਊਗੀ, ਦੋ ਦਿਨ ਸਮਝ ਨਹੀਂ ਆਊਗੀ, ਤਿੰਨ ਦਿਨ ਨਹੀਂ ਆਊਗੀ, ਇੱਕ ਹਫਤਾ ਨਹੀਂ ਆਊਗੀ, ਪਰ ਜਦੋਂ ਆਊਗੀ ਉਦੋਂ ਸਦਾ ਲਈ ਆਊਗੀ ਸਮਝ। ਉਦੋਂ ਸਾਡੇ ਦਿਮਾਗ 'ਚੋਂ, ਦਿਲ 'ਚੋਂ ਉਹ, ਉਹ ਕਨਸੈਪਟ ਕੋਈ ਨਹੀਂ ਕੱਢ ਸਕਦਾ, ਜੇ ਸਾਨੂੰ ਇੱਕ ਵਾਰੀ ਸਮਝ ਆਈ। ਆਪਾਂ ਕੀ ਕਰਦੇ ਹਾਂ? ਆਪਾਂ ਫਟਾਫਟ ਕੋਸ਼ਿਸ਼ ਕਰਦੇ ਹਾਂ ਕਿ ਕੋਈ ਗੱਲ ਨਹੀਂ, ਆਪਾਂ ਫਿਲਹਾਲ ਇਹ ਇਹ ਸਮੇਂ ਲਈ, ਟੈਸਟ ਲਈ ਯਾਦ ਕਰ ਲੈਂਦੇ, ਰੱਟਾ ਲਾ ਲੈਂਦੇ। ਉਹ ਸਮਝ ਸਾਨੂੰ ਸਾਰੀ ਜ਼ਿੰਦਗੀ ਨਹੀਂ ਆਉਂਦੀ। ਸੋ ਆਪਾਂ ਇਸ ਤਰ੍ਹਾਂ ਸਮਝਣਾ ਹੈ ਕਿ ਸਾਡੇ ਦਿਮਾਗ 'ਚ ਬਹਿ ਜੇ, ਭਾਵੇਂ ਸੱਤ ਦਿਨ ਲੱਗ ਜਾਣ, ਭਾਵੇਂ ਦਸ ਦਿਨ ਲੱਗ ਜਾਣ, ਪਰ ਦਿਮਾਗ 'ਚ ਬੈਠਣੀ ਚਾਹੀਦੀ ਹੈ ਗੱਲ। ਠੀਕ ਹੈ ਜੀ। ਚਲੋ ਅੱਗੇ ਕਰੀਏ।
ਹਾਂਜੀ ਮੈਮ।
ਵੈਰੀ ਇੰਟਰਸਟਿੰਗ ਕੁਐਸਚਨ। ਇਹ ਮੇਰੇ ਸਾਰੇ ਬੱਚਿਆਂ ਨੂੰ ਆਉਂਦੇ ਹੋਣੇ ਆ, ਕਰ ਲੈਣੇ ਆ ਸਾਰਿਆਂ ਨੇ।
ਹਾਂਜੀ।
ਹਾਂਜੀ, ਹੁਣ ਇਹ ਕਹਿੰਦਾ ਕਿ ਇਹਨੂੰ ਮਿਸ਼ਰਤ ਭਿੰਨ ਦੇ ਰੂਪ 'ਚ ਲਿਖੋ। ਕੋਈ ਗੱਲ ਨਹੀਂ। ਆ ਕਿੰਨੇ ਹਿੱਸੇ ਨੇ?
ਪੰਜ।
ਤਿੰਨ ਪੂਰੇ। ਪਹਿਲਾਂ ਤਿੰਨ ਹਿੱਸੇ ਨੇ, ਅੱਗੋਂ ਉਹਨਾਂ ਦੇ ਹੋਰ ਹਿੱਸੇ ਨੇ, ਉਹ ਬਾਅਦ ਚੋਂ ਦੇਖਦੇ ਆ। ਪਹਿਲਾਂ ਇਹ ਤਿੰਨ ਹਿੱਸੇ ਆ ਨਾ। ਹੁਣ ਦੇਖੋ, ਇਹਦੇ ਵਿੱਚ ਕਿੰਨੇ ਹਿੱਸੇ ਪੂਰੇ ਪੂਰੇ ਨੇ?
ਹਾਂਜੀ।
ਦੋ।
ਮੈਂ ਦੋ
ਦੋ। ਇਹ
ਦੋ।
ਦੋ ਠੀਕ ਹੈ।
ਆ ਗਿਆ ਦੋ ਸਹੀ। ਤੇ ਆ ਕਿੰਨੇ ਹਿੱਸੇ ਨੇ ਟੋਟਲ? ਪੰਜ। ਪੰਜਾਂ ਚੋਂ ਕਿੰਨੇ ਰੰਗ ਕੀਤੇ ਹੋਏ ਆ?
ਪੰਜ। ਤਿੰਨ ਬਟਾ
ਕਿੰਨਾ ਆ ਜਾਏਗਾ? ਤਿੰਨ ਬਟਾ ਪੰਜ। ਤੇ ਜੇ ਮੈਂ ਉਦਾਂ ਇਹਨੂੰ ਕਰਾਂ, ਪੰਜ ਦੂਣੀ ਦਸ ਤੇ ਦੋ ਤੇਰਾਂ, ਤੇ ਤੇਰਾਂ ਹਿੱਸੇ ਰੰਗ ਕੀਤੇ ਹੈਨਾ?
ਹਾਂਜੀ।
ਸਮਝ ਲੱਗ ਗਈ ਹੈ ਨਾ? ਇਹ ਕਿੰਨਾ ਆ ਗਿਆ? ਦੋ ਸਹੀ, ਦੋ ਪੂਰੇ ਪੂਰੇ ਤੇ ਤਿੰਨ ਬਟਾ ਪੰਜ ਆ ਤਿੰਨ। ਇੱਧਰ ਬੋਲੋ, ਕਿੰਨੇ ਪੂਰੇ ਨੇ?
ਤਿੰਨ ਤਿੰਨ
ਤਿੰਨ ਸਹੀ। ਇਧਰੋਂ ਕਿੰਨੇ ਆ? ਕਿੰਨੇ ਹਿੱਸੇ ਨੇ?
ਚਾਰ।
ਇੱਕ ਬਟਾ।
ਚਾਰ, ਇੱਕ ਬਟਾ ਚਾਰ। ਚਾਰ।
ਵੈਰੀ ਗੁੱਡ, ਐਕਸੀਲੈਂਟ। ਚਲੋ ਜੀ, ਅੱਗੇ ਦੇਖੋ, ਖਾਲੀ ਸਥਾਨ ਵਿੱਚ ਉਚਿਤ ਸੰਖਿਆ ਭਰੋ। ਦੇਖੋ ਬੇਟਾ, ਹੁਣ ਧਿਆਨ ਨਾਲ, ਮੈਨੂੰ ਬਿਨਾਂ ਮੇਰੇ ਦੱਸੇ ਕੋਈ ਐਕਸਪਲੇਨ ਕਰ ਸਕਦਾ ਕਿ ਇੱਥੇ ਕੀ ਆਊਗਾ? ਨੂੰ ਕਿਹਦੇ ਨਾਲ ਗੁਣਾ ਕੀਤਾ ਹੈ? ਛੇ ਨਾਲ, ਤਾਂ ਹੀ ਬਾਰਾਂ ਬਣਿਆ। ਦੋ ਨੂੰ ਛੇ ਨਾਲ ਗੁਣਾ, ਜੇ ਉੱਪਰ ਦੋ ਨੂੰ ਛੇ ਨਾਲ ਕੀਤਾ ਗੁਣਾ ਤਾਂ ਬਾਰਾਂ ਬਣਿਆ ਹੈ, ਤੇ ਨੀਚੇ ਵੀ ਫਿਰ ਉਸ ਨੰਬਰ ਨੂੰ ਛੇ ਨਾਲ ਹੀ ਗੁਣਾ ਕਰਨਾ ਪਏਗਾ। ਹੁਣ ਦੱਸੋ ਇੱਥੇ ਕੀ ਲਿਖਾਂ? Very good.
ਸਤਾਰਾਂ।
ਇਹਨੂੰ ਛੇ ਨਾਲ ਗੁਣਾ ਕਰਕੇ ਇੱਥੇ ਕੀ ਆ ਜਾਏਗਾ? ਬਤਾਲੀ।
ਚਾਲੀ।
ਸਮਝ ਲੱਗੀ? ਉਸ ਤਰ੍ਹਾਂ ਹੀ ਇੱਧਰ ਲਗਾਓ। ਜਦੋਂ ਕੋਈ ਚੀਜ਼ ਛੋਟੇ ਤੋਂ ਵੱਡੇ ਵੱਡੇ ਵੱਲ ਬਣਦੀ ਹੈ, ਇਹਦਾ ਮਤਲਬ ਗੁਣਾ ਕੀਤਾ ਹੋਏਗਾ ਉਹਨੇ। ਜਦੋਂ ਹੁਣ ਵੱਡੇ ਤੋਂ ਛੋਟਾ ਬਣ ਗਿਆ ਵਾ, ਤਾਂ ਮਤਲਬ ਭਾਗ ਕੀਤਾ ਹੋਏਗਾ। ਅੜਤਾਲੀ ਨੂੰ ਕਿਹਦੇ ਨਾਲ ਭਾਗ ਕੀਤਾ ਕਿ ਅੱਠ ਆ ਗਿਆ? ਵੈਰੀ ਗੁੱਡ, ਸ਼ਾਬਾਸ਼, ਐਕਸੀਲੈਂਟ ਬੱਚਾ, ਬਹੁਤ ਵਧੀਆ, ਬਹੁਤ ਸ਼ਾਰਪ ਐਂਡ ਪ੍ਰੌਮਪਟ। ਇਹਨੂੰ ਕੀਤਾ ਕਿਹਦੇ ਨਾਲ? ਅੜਤਾਲੀ ਨੂੰ ਛੇ ਨਾਲ। ਛੇ ਦੇ ਪਹਾੜੇ ਤੇ ਅੱਠ ਤੇ ਅੜਤਾਲੀ ਆਂਦਾ, ਤੇ ਤੀਹ ਨੂੰ ਵੀ ਛੇ ਨਾਲ ਕਰੋ ਭਾਗ। ਦੇਖੋ ਨਾ, ਛੇ ਦੇ ਪਹਾੜੇ ਤੇ ਅੱਠ ਤੇ ਆਂਦਾ ਅੜਤਾਲੀ, ਤੇ ਛੇ ਦੇ ਪਹਾੜੇ ਤੇ ਕਿੱਥੇ ਆਂਦਾ ਤੀਹ? ਪੰਜ ਤੇ।
ਪੰਜ ਤੇ।
ਜਾਂ ਇਹਨੂੰ ਕੱਟ ਦਿੱਤਾ ਉਹਨਾਂ ਨੇ ਛੇ ਦੇ ਪਹਾੜੇ ਤੇ, ਠੀਕ ਹੈ। ਅੱਗੇ ਦੇਖੋ, ਖਾਲੀ ਥਾਵਾਂ ਭਰੋ, ਵੱਡਾ, ਛੋਟਾ ਜਾਂ ਬਰਾਬਰ। ਦੱਸੋ ਮੈਨੂੰ, ਸੱਤ ਬਟਾ ਅੱਠ ਵੱਡਾ ਹੈ ਕਿ ਜ਼ੀਰੋ ਬਟਾ ਅੱਠ ਵੱਡਾ ਹੈ?
ਸੱਤ।
ਸੱਤ ਬਟਾ ਅੱਠ। ਇੱਕ ਬਟਾ ਤਿੰਨ ਵੱਡਾ ਹੈ ਕਿ ਇੱਕ ਬਟਾ ਦੋ? ਗਲਤ ਹੋ ਗਿਆ ਨਾ ਇੱਥੇ ਹੀ ਉਹਨੇ।
ਮੈਂ ਵੀ ਇੱਕ ਬਟਾ ਤਿੰਨ।
ਕਿਸੇ ਨੂੰ ਇੱਕ ਰੋਟੀ ਦੇ ਤਿੰਨ ਹਿੱਸੇ ਮਿਲੇ ਆ ਤੇ ਉਹਨਾਂ ਨੂੰ ਥੋੜੇ ਕੱਜੇ ਹੋ ਗਏ, ਅੱਧੀ ਅੱਧੀ ਖਾ ਲਈ। ਅੱਧੀ ਅੱਧੀ ਜ਼ਿਆਦਾ ਹੁੰਦੀ ਹੈ ਕਿ ਤਿੰਨ ਹਿੱਸੇ ਕਰੋਗੇ ਰੋਟੀ ਦੇ ਤੇ ਫੇਰ ਜ਼ਿਆਦਾ ਮਿਲੇਗੀ? ਕਦੋਂ ਜ਼ਿਆਦਾ ਮਿਲੇਗੀ?
ਇੱਕ ਬਟਾ ਦੋ।
ਹਾਂ, ਇਹ ਚ ਇੱਕ ਬਟਾ ਦੋ ਵੱਡਾ। ਇਹਦਾ ਮਤਲਬ ਜਿਹਦਾ ਹਰ ਛੋਟਾ ਉਹ ਪੂਰੀ ਭਿੰਨ ਵੱਡੀ। ਆ ਹੁਣ ਨਵਾਂ ਕਨਸੈਪਟ ਆ ਗਿਆ, ਇਹ ਵੀ ਨਾਲ ਯਾਦ ਰੱਖਣਾ ਹੈ। ਵੇਖੋ, ਇੱਕ ਇੱਕ ਚੀਜ਼ ਹੈ, ਇੱਕ ਪੀਜ਼ਾ ਹੈ, ਉਹਨੂੰ ਦੋ ਬੰਦੇ ਜ਼ਿਆਦਾ ਵਧੀਆ ਖਾ ਸਕਣਗੇ ਕਿ ਤਿੰਨ?
ਮੈਮ, ਦੋ। ਦੋ।
ਦੋ। ਦੋਵਾਂ ਨੂੰ ਜ਼ਿਆਦਾ ਜ਼ਿਆਦਾ ਮਿਲੇਗਾ ਨਾ, ਹੈਨਾ? ਤੇ ਇਸ ਇਹ ਚੀਜ਼ ਇਦਾਂ ਸੋਚਣੀ ਹੈ ਕਿ ਜਿਹਦਾ ਜਿਹੜਾ ਜੇ ਉੱਪਰ ਵਾਲੇ ਅੰਸ਼ ਬਰਾਬਰ ਹੈ, ਜਿਹਦਾ ਹਰ ਛੋਟਾ ਉਹ ਭਿੰਨ ਵੱਡੀ, ਠੀਕ ਹੈ? ਇਹ ਦੱਸੋ, ਆ ਦੇਖੋ।
ਪੰਜ ਬਟਾ ਨੌ। ਪੰਜ ਬਟਾ ਸੱਤ।
ਹਾਂਜੀ, ਪੰਜ ਬਟਾ ਸੱਤ। ਜਿੰਨਾ ਨੀਚੇ ਨੰਬਰ ਛੋਟਾ ਓਨਾ ਆਨਸਰ ਵੱਡਾ ਆਏਗਾ। ਹੁਣ ਇਹਦੇ ਹੁਣ ਆ ਦੇਖੋ, ਬਾਰ੍ਹਵਾਂ ਸਵਾਲ ਵੱਧਦੇ ਕ੍ਰਮ 'ਚ ਕਰਨਾ ਹੈ, ਕਰ ਲੈਣਾ ਸਾਰੇ ਬੱਚਿਆਂ ਨੇ ਜਲਦੀ ਜਲਦੀ। ਚੌਦਾਂ ਤੱਕ ਸਮ ਆ ਸਾਡੇ, ਕਰ ਲੈਣੇ ਆ।
ਮੈਨੂੰ ਘੱਟ ਦੇ ਗ੍ਰਾਮ ਚ।
ਵੱਧਦੇ ਕ੍ਰਮ 'ਚ ਕਰੋ ਫਟਾਫਟ ਇਹਨਾਂ ਨੂੰ ਬੇਟੇ। ਆ ਦੇਖੋ, ਬਹੁਤ ਸੌਖਾ ਹੈ। ਵੱਧਦੇ ਕ੍ਰਮ 'ਚ ਮੈਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਛੋਟਾ ਕਿੰਨਾ ਆਏਗਾ?
ਤਿੰਨ, ਪੰਜ, ਸੱਤ।
ਦੋ ਬਟਾ ਦਸ ਕੇ
ਦੋ, ਤਿੰਨ ਬਟਾ ਦਸ।
ਤਿੰਨ ਬਟਾ ਦਸ।
ਪੰਜ।
ਪੰਜ ਬਟਾ ਦਸ।
ਪੰਜ ਬਟਾ ਦਸ ਤੇ ਫਿਰ ਦੋ।
ਸੱਤ ਬਟਾ ਦਸ।
ਇੱਧਰ ਦੱਸੋ, ਤੇਰਾ ਦੱਸੋ।
ਹਾਂਜੀ, ਇੱਕ ਬਟਾ ਅੱਠ।
ਇੱਕ ਬਟਾ ਅੱਠ ਛੋਟਾ ਤਿੰਨ ਬਟਾ ਅੱਠ ਤੋਂ, ਪੰਜ ਬਟਾ ਅੱਠ ਤੋਂ, ਤੇ ਫਿਰ ਇੱਧਰ ਸੱਤ ਬਟਾ।
ਤਿੰਨ ਬਟਾ ਅੱਠ। ਸੱਤ ਬਟਾ
ਅੱਗੇ ਘਟਦੇ ਕ੍ਰਮ 'ਚ ਲਿਖੀਏ। ਘਟਦੇ ਕ੍ਰਮ 'ਚ ਸਭ ਤੋਂ ਵੱਡਾ ਕਿਹੜਾ ਇਹਨਾਂ ਸਾਰਿਆਂ 'ਚੋਂ? ਵੱਡਾ ਹੈ ਕਿਹਦੇ ਤੋਂ?
ਪੰਜ ਬਟਾ ਨੌ।
ਨੌ ਕਿਤੋਂ ਵੱਡਾ ਹੈ?
ਚਾਰ ਬਟਾ ਨੌ।
ਕਿਤੋਂ ਵੱਡਾ ਹੈ? ਇੱਧਰ ਦੱਸੋ, ਸਭ ਤੋਂ ਵੱਡਾ ਕਿਹੜਾ ਹੈ? ਫਿਰ ਉਹ ਵੱਡਾ ਹੈ ਪੰਜ ਬਟਾ।
ਗਿਆਰਾਂ। ਦੋ ਬਟਾ ਗਿਆਰਾਂ।
ਐਕਸੀਲੈਂਟ, ਐਕਸੀਲੈਂਟ, ਸ਼ਾਬਾਸ਼। ਚਲੋ ਜੀ, ਲਾਸਟ ਵਾਲਾ ਸਮ ਵੀ ਕਰ ਲੈਣਾ ਆਪਾਂ। ਵੈਰੀ ਸਿੰਪਲ ਵਰਕਸ਼ੀਟ, ਪਰ ਸਿੰਪਲ ਸਾਡੇ ਦਿਮਾਗ 'ਚ ਹੀ ਹੁੰਦਾ। ਜੇ ਸਾਨੂੰ ਪਤਾ ਲੱਗ ਜਾਏ ਕਿ ਇਹ ਸਿੰਪਲ ਹੈ, ਅਸੀਂ ਕਰ ਸਕਦੇ ਹਾਂ, ਤਾਂ ਫਿਰ ਆਪਾਂ ਨੂੰ ਕੋਈ ਰੋਕ ਨਹੀਂ ਸਕਦਾ। ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਆਹ ਦੇਖੋ, ਆਹ ਸਾਰੇ ਚਾਰ ਸਿੰਪਲੀਫਾਈ ਕਰਨਾ ਹੈ, ਹੱਲ ਕਰਨਾ ਇਹਨਾਂ ਨੂੰ। ਸਾਰਿਆਂ ਦੇ ਅੰਸ਼ ਚੈੱਕ ਕਰੀਦੇ ਬੇਟਾ ਪਹਿਲਾਂ। ਜੇ ਅੰਸ਼ ਸਾਰੇ ਬਰਾਬਰ ਦਿੱਤੇ ਆ ਤੇ ਸਮ ਹੁੰਦਾ ਇਦਾਂ, ਠੀਕ ਹੈ? ਉੱਪਰਲਿਆਂ ਨੂੰ ਜੋੜ ਦਿਓ ਬਸ। ਬੋਲੋ, ਛੇ ਤੇ ਪੰਜ ਗਿਆਰਾਂ ਤੇ ਚਾਰ ਪੰਦਰਾਂ, ਪੰਦਰਾਂ ਬਟਾ ਸੱਤ ਪਹਿਲੇ ਦਾ ਆਨਸਰ ਆ ਜਾਏਗਾ, ਠੀਕ ਹੈ? ਹੁਣ ਦੇਖੋ, ਹੁਣ ਆ ਹੈ, ਹੁਣ ਪ੍ਰੋਬਲਮ ਹੈ ਇੱਧਰ ਅੱਠ, ਇੱਧਰ ਚਾਰ ਹੈ। ਇਹਨੇ ਇਹਨੇ ਥੋੜਾ ਜਿਹੀ ਪ੍ਰੋਬਲਮ ਪਾਈ ਹੈ, ਪਰ ਆਪਾਂ ਕਰ ਲੈਣੀ ਹੱਲ। ਇੰਟੈਲੀਜੈਂਟ ਬੱਚੇ ਹੱਲ ਕਰ ਲੈਂਦੇ ਆ। ਹੁਣ ਮੈਂ ਇੱਧਰ ਅੱਠ ਹੈ ਤੇ ਮੈਂ ਵੇਖੋ ਇਹਨੂੰ ਤੇ ਚਾਰ ਬਣਾ ਨਹੀਂ ਸਕਦੀ, ਮੈਂ ਇਹਨੂੰ ਅੱਠ ਬਣਾ ਦਿੰਨੀ ਆ।
ਹਾਂਜੀ ਮੈਮ।
ਇਹਨੂੰ ਅੱਠ ਬਣਾਉਣ ਲਈ ਕੀ ਕਰਨਾ ਪਏਗਾ ਬੇਟਾ? ਦੋ ਨਾਲ ਗੁਣਾ, ਤੇ ਜੇ ਉੱਪਰ ਵਾਲਾ ਫਿਰ ਤਿੰਨ ਰੁੱਸ ਜਾਏਗਾ, ਉਹ ਕਹੇਗਾ ਜੇ ਇਹਨੂੰ ਦੋ ਨਾਲ ਗੁਣਾ ਕੀਤਾ ਤੇ ਮੈਨੂੰ ਵੀ ਕਰੋ, ਠੀਕ ਹੈ?
ਹਾਂਜੀ।
ਸਮਝ ਲੱਗ ਗਈ ਹੈ?
ਹਾਂਜੀ।
ਕਲੀਅਰ ਹੈ? ਇੱਧਰ ਅੱਠ ਹੈਗਾ ਸੀ, ਮੈਂ ਇੱਧਰ ਵੀ ਅੱਠ ਬਣਾਉਣਾ। ਇੱਧਰ ਅੱਠ ਬਣਾਉਣ ਲਈ ਮੈਨੂੰ ਦੋ ਨਾਲ ਗੁਣਾ ਕਰਨਾ ਪਏਗਾ।
ਹਾਂਜੀ।
ਦੋ ਨਾਲ ਗੁਣਾ ਜੇ ਮੈਂ ਹਰ ਚ ਕਰਾਂਗੀ ਤੇ ਮੈਨੂੰ ਅੰਸ਼ 'ਚ ਵੀ ਕਰਨਾ ਪਏਗਾ, ਬਰਾਬਰ ਰੱਖਣਾ ਨਾ। ਉੱਪਰ ਕਿੰਨਾ ਆ ਗਿਆ? ਛੇ।
ਛੇ।
ਛੇ ਬਟਾ ਅੱਠ ਮਾਈਨਸ ਪੰਜ ਬਟਾ ਅੱਠ ਤੇ ਕਿੰਨਾ ਹੁੰਦਾ? ਛੇਆਂ ਚੋਂ ਪੰਜ ਗਏ, ਕਿੰਨੇ ਹੁੰਦੇ ਆ?
ਇੱਕ।
ਇੱਕ। ਤੇ ਹੁਣ ਕਈ ਬੱਚਿਆਂ ਨੇ ਅੱਠਾਂ ਚੋਂ ਅੱਠ ਕੱਢ ਕੇ ਜ਼ੀਰੋ ਲਿਖ ਦੇਣਾ। ਇੱਥੇ ਇਦਾਂ ਨਹੀਂ ਕਰਨਾ, ਇੱਥੇ ਅੱਠ ਜੇ ਅੱਠਾਂ ਚੋਂ ਛੇ ਹਿੱਸੇ ਲੈ ਲਏ ਕਿਸੇ ਨੇ ਤੇ ਅੱਠਾਂ ਚੋਂ ਪੰਜ ਹਿੱਸੇ ਇੱਕ ਬੰਦੇ ਨੇ ਲੈ ਲਏ, ਤੇ ਕਿੰਨੇ ਰਹਿ ਗਏ?
ਅੱਠ ਹੀ ਹੋਣਾ।
ਅੱਠਾਂ ਚੋਂ ਇੱਕ ਹਿੱਸਾ।
ਇੱਕ ਹਿੱਸਾ।
ਹੁਣ ਇੱਧਰ ਦੇਖੋ ਬੇਟਾ, ਇੱਧਰ ਚਾਰ, ਇੱਧਰ ਤਿੰਨ ਹੈ। ਪਿਛਲੇ ਸਵਾਲ ਵਿੱਚ ਮੈਂ ਇਹਨੂੰ ਤੇ ਅੱਠ ਬਣਾ ਲਿਆ ਸੀ, ਠੀਕ ਹੈ? ਇਹਨੂੰ ਰਹਿਣ ਦਿੱਤਾ ਸੀ। ਹੁਣ ਇਹ ਤਾਂ ਦੋਨੋਂ ਹੀ ਵੱਖਰੇ ਵੱਖਰੇ ਆ ਗਏ ਆ, ਠੀਕ ਹੈ? ਇਹਦੇ 'ਚ ਲੈਣਾ ਹੁੰਦਾ ਐਲਸੀਐਮ ਜਾਂ ਫਿਰ ਇੱਕ ਮੈਥਡ ਕਰਨਾ ਹੁੰਦਾ ਹੈ, ਜਦੋਂ ਇਹ ਦੋਨੋਂ ਵੱਖਰੇ ਵੱਖਰੇ ਆ ਜਾਣ। ਇੱਧਰ ਵੀ ਲਾ ਸਕਦੇ ਸੀ ਤੁਸੀਂ ਉਹ ਮੈਥਡ, ਇਹਨੂੰ ਇਹਦੇ ਨਾਲ ਗੁਣਾ, ਇਹਨੂੰ ਇਹਦੇ ਨਾਲ ਗੁਣਾ ਤੇ ਇਹਨਾਂ ਨੂੰ ਆਪਸ 'ਚ ਗੁਣਾ। ਇਹ ਤਿਤਲੀ ਵਿਧੀ ਬੋਲਦੇ ਆ ਇਹਨੂੰ, ਠੀਕ ਹੈ? ਇੱਕ ਬਟਾ ਚਾਰ ਵਿੱਚ ਜਦੋਂ ਮੈਂ ਦੋ ਬਟਾ ਤਿੰਨ ਜੋੜਨੇ ਆ, ਤਿਤਲੀ ਵਿਧੀ ਹੈ। ਇੱਕ ਇੱਕ ਖੰਭ ਇੱਧਰ ਬਣਾਓ, ਇੱਕ ਤਿੰਨ, ਇੱਕ ਤੀਆਂ ਤਿੰਨ ਆ ਗਿਆ, ਵਿੱਚ ਜੋੜ ਪਾ ਦਿਓ। ਇੱਧਰ ਇੱਕ ਖੰਭ ਇੱਧਰ ਬਣਾਓ, ਚਾਰ ਦੂਣੀ ਅੱਠ, ਤੇ ਇੱਕ ਉਹਦਾ ਇੱਧਰੋਂ ਬਣਾ ਦਿਓ, ਚਾਰ ਤੀਆ ਬਾਰਾਂ।
ਅੱਠ। ਬਾਰਾਂ।
ਆਨਸਰ ਕਿੰਨਾ ਆ ਗਿਆ? ਗਿਆਰਾਂ ਬਟਾ ਬਾਰਾਂ।
ਬਾਰਾਂ।
ਇਹਦਾ ਆਨਸਰ ਕਿੰਨਾ ਆ ਗਿਆ? ਗਿਆਰਾਂ ਬਟਾ ਬਾਰਾਂ।
ਬਾਰਾਂ।
ਸਮਝ ਲੱਗ ਗਈ ਹੈ?
ਹਾਂਜੀ।
ਅੱਗੇ ਦੇਖੋ, ਮਿਸ਼ਰਿਤ ਭਿੰਨਾਂ ਨੂੰ ਮਿਸ਼ਰਿਤ ਭਿੰਨਾਂ ਨੂੰ ਹੱਲ ਕਰੋ। ਚਾਰ ਦੂਣੀ ਅੱਠ, ਅੱਠ ਤੇ ਇੱਕ ਕਿੰਨਾ ਹੁੰਦਾ ਹੈ?
ਅੱਠ।
ਨੌ। ਨੌ ਬਟਾ ਦੋ।
ਨੌ।
ਰਾਜਵੀਰ, ਧਿਆਨ ਨਹੀਂ ਹੈਗਾ ਤੇਰਾ। ਦੋ ਦੂਣੀ ਚਾਰ, ਚਾਰ ਤੇ ਇੱਕ ਪੰਜ ਬਟਾ ਦੋ।
ਚਾਰ। ਪੰਜ।
ਇਹ ਸੌਖਾ ਹੈ ਨਾ ਸਵਾਲ? ਇਹਦੇ ਹਰ ਦੋਨੋਂ ਮਿਲਦੇ ਪਏ ਆ।
ਹਾਂਜੀ।
ਨੌ ਤੇ ਪੰਜ ਨੂੰ ਜੋੜ ਦੋ, ਕਿੰਨੇ ਆ ਗਿਆ?
ਹਾਂਜੀ।
ਨੌ ਤੇ ਪੰਜ ਕਿੰਨਾ ਹੁੰਦਾ? ਚੌਦਾਂ। ਚੌਦਾਂ ਬਟਾ ਦੋ ਕੱਟਿਆ ਜਾ ਸਕਦਾ ਹੈ?
ਚੌਦਾਂ।
ਦੋ ਦੇ ਪਹਾੜੇ ਤੇ ਚੌਦਾਂ ਆਉਂਦਾ ਹੈ? ਕਿੰਨੇ ਤੇ?
ਸੱਤ ਤੇ। ਆਨਸਰ ਕਿੰਨਾ ਆ ਗਿਆ? ਸੱਤ ਬਟਾ ਇੱਕ। ਸੱਤ ਬਟਾ ਇੱਕ ਨੂੰ ਆਪਾਂ ਸੱਤ ਹੀ ਲਿਖਦੇ ਹਾਂ। ਆਹ ਭਿੰਨ ਨੂੰ ਕੌਣ ਹੱਲ ਕਰੇਗਾ? ਪਹਿਲਾਂ ਇਹਨੂੰ ਸੋਲਵ ਕਰੋ, ਦੱਸੋ ਮੈਨੂੰ ਕੀ ਆਣਾ ਇਹਦਾ। ਹਾਂ, ਬੋਲ ਬੇਟਾ।
ਹਾਂਜੀ, ਇੱਥੇ ਬਾਰਾਂ ਆਣਾ।
ਬਾਰਾਂ ਜਮਾ ਇੱਕ?
ਹਾਂਜੀ, ਤੇਰਾਂ।
ਇਹ ਆ ਗਿਆ ਤੇਰਾਂ ਬਟਾ ਚਾਰ। ਜਮਾ ਇੱਧਰ ਕੀ ਆਏਗਾ? ਚਾਰ ਏਕਮ ਚਾਰ, ਚਾਰ ਤੇ ਇੱਕ?
ਚਾਰ। ਪੰਜ।
ਪੰਜ ਬਟਾ ਚਾਰ। ਤੇ ਫਾਈਨਲ ਆਨਸਰ ਕਿੰਨਾ ਆਏਗਾ? ਅਠਾਰਾਂ ਬਟਾ ਚਾਰ।
ਅਠਾਰਾਂ ਚਾਰ।
ਹੁਣ ਚਾਰ ਦੇ ਪਹਾੜੇ ਤੇ ਅਠਾਰਾਂ ਤੇ ਜਾਂਦਾ ਨਹੀਂ, ਪਰ ਦੋਨੋਂ ਜਾਣੇ ਦੋ ਤੇ ਕੱਟੇ ਜਾਂਦੇ ਆ, ਦੋ ਨੌਂ ਤੇ ਦੋ ਦੋ ਤੇ।
ਦੋ।
ਆਨਸਰ ਇਹਦਾ ਫਾਈਨਲ ਕਿੰਨਾ ਆ ਗਿਆ? ਨੌਂ ਬਟਾ ਦੋ।
ਦੋ।
ਠੀਕ ਹੈ ਬੱਚਿਓ, ਆਨਸਰ ਕਿੰਨਾ ਆ ਗਿਆ ਦਾ ਫਾਈਨਲ? ਨੌਂ ਬਟਾ ਸੋ ਬੇਟਾ, ਇਹ ਸੀ ਸਾਡੀ ਵਰਕਸ਼ੀਟ ਨੰਬਰ ਚਾਰ ਭਿੰਨਾਂ ਦਾ ਲੈਵਲ ਦੋ।
ਬੜਾ ਦੋ।
ਓਕੇ।